ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਨਮਸਕਾਰ, ਆਦਾਬ, ਕੇਮ ਛੋ। ਅੱਜ ਆਪਾਂ ਨਵਾ ਤੇ ਆਪਣੇ ਡੌਗੀ, ਡੌਗੀਸ ਡੌਗੀਸ ਨਵਾ ਤੇ ਅੱਜ। ਇਧਰ ਹਾਂਜੀ ਜੂਲੀ ਲੈ ਆ ਬਹਿ ਗਈ ਟੌਰ ਨਾਲ। ਉਹ ਬਾਪੂ ਲੱਗ ਰਿਹਾ ਗੋਹਾ ਸੱਟਣ। ਜੂਲੀ ਇੱਧਰ ਵੇਖੀ। ਸ਼ੈਂਪੂ ਨਾਲ ਨਵਾਈ ਹੈ ਜੀ ਜੂਲੀ। ਜੂਲੀ ਦੇ ਵਾਲ ਐ ਮੁਲਾਇਮ ਮੁਲਾਇਮ ਹੋ ਗਏ। ਚੱਲ ਜੋ ਕੋਈ ਨਹੀਂ, ਜੜ ਜੋ।
जूली, कैसे लग रहा है नहा के? ਕਿਵੇਂ ਦਾ ਮਹਿਸੂਸ ਹੋ ਰਿਹਾ? ਨਹੀਂ, ਚੰਗਾ ਨਹੀਂ ਲੱਗ ਰਿਹਾ ਕਹਿੰਦੀ, अच्छा नहीं लग रहा है। जूली नहाई है शैम्पू से। ਗਰਮੀ ਬਹੁਤ ਹੋ ਗਈ ਯਾਰ। ਗਰਮੋ ਗਰਮੋ ਗਰਮੀ ਹੋਇਆ ਪਿਆ ਕੰਮ, ਗਰਮੋ ਗਰਮੀ। ਗਰਮੋ ਗਰਮੀ ਹੋਇਆ ਪਿਆ ਜੀ। ਰਾਤ ਬਹੁਤ ਠਿੱਠ ਕੀਤਾ ਮੱਛਰ ਨੇ, ਲਾਈਟ ਕੱਟ ਲਈ ਸੀ। ਲਾਈਕ ਲੂਕ ਕਰਦਿਆ ਕਰੋ ਯਾਰ, ਇੰਨਾ ਨਹੀਂ ਮਾੜਾ ਹੈਗਾ, ਮਾੜਾ ਮੋਟਾ ਲਾਈਕ ਸ਼ਾਈਕ ਵੀ ਮਾਰਿਆ ਕਰੋ, ਹੌਸਲਾ ਤਾਂ ਹੋ ਜੇ ਬੰਦੇ ਨੂੰ। ਜੁੜ ਜੋ, ਜੁੜ ਜੋ, ਜੁੜ ਜੋ। ਬਸ ਥੋੜ੍ਹੇ ਦਿਨਾਂ ਤੱਕ ਆਪਣੇ ਮਿਸਤਰੀ ਲੱਗ ਜਾਣਾ, ਫਿਰ ਲਾਈਵ live ਹੀ ਚੱਲਿਆ ਕਰਨਾ ਕੰਮ, ਲਾਈਵ live ਹੀ। ਮਿਸਤਰੀ ਲਾ ਦੇਣਾ ਆਪਾਂ, ਬਾਬਾ ਮਿਹਰ ਰੱਖੇ ਥੋੜ੍ਹੇ ਦਿਨਾਂ ਤੱਕ। क्या हुआ गाइस, क्या हुआ, काहे नहीं जुड़ रहे हैं आप लोग? आया कीजिए हमारे live में।
Hello hello hello. ਇੱਥੇ ਸ਼ਕਲ ਕਾਲੀ ਜਿਹੀ ਹੋ ਗਈ ਯਾਰ, ਇੱਥੇ ਠੀਕ ਹੈ। ਬੰਦੇ ਦੋ ਸੱਤ ਪੰਜ ਦੋ ਸੱਤ ਪੰਜ, ਬਸ ਇੱਥੇ ਹੀ ਚੱਲੀ ਜਾਂਦਾ ਕੰਮ। ਕੋਈ ਮਾੜੀ ਮੋਟੀ ਗਿਣਤੀ ਅਪ ਕਰੋ ਯਾਰ, ਵਧਾਓ ਕੋਈ ਮਾੜੀ ਮੋਟੀ ਗਿਣਤੀ। ਪਤੰਦਰੋਂ ਤੁਸੀਂ ਤਾਂ ਜੰਮੀ ਯਾਰ ਚੌਦਾਂ ਤੱਕ ਹੀ ਰਹਿ ਗਏ। ਪੰਜ ਸੱਤ ਹਜ਼ਾਰ ਬੰਦੇ ਦੀ ਫੈਨ ਫੋਲੋਇੰਗ ਹੋਵੇ ਅਤੇ ਸਬਸਕ੍ਰਾਈਬਰ ਹੋਣ ਅਤੇ live 'ਚ ਬੰਦੇ ਚੌਦਾਂ ਪੰਦਰਾਂ ਹੀ ਜੁੜਨ। ਬਹੁਤ ਨਾਇਨਸਾਫੀ ਹੈ, ਬਹੁਤ ਨਾਇਨਸਾਫੀ। ਕਿ ਸਰੀਰ ਸਰੂਰ ਨਹੀਂ ਬਣਿਆ ਮੇਰੇ ਵਾਂਗੂ ਕਿਸੇ ਦਾ ਹਜੇ। ਹੁਣ ਤਾਂ ਲੇਟ ਟਾਈਮ ਹੀ ਬਹੁਤ ਹੋ ਗਿਆ ਬਾਈ, ਗਿਆਰਾਂ ਵੱਜ ਗਏ। ਹੁਣ ਤਾਂ ਇਸ ਵੇਲੇ ਤਾਂ ਸਰੀਰ ਬੰਨੇ ਹੋਣੇ ਚਾਹੀਦੇ ਆ, ਕਹਿਣੇ 'ਚ ਚਾਹੀਦੇ। ਮਣੀਪੁਰ ਵਾਲੇ ਤੋਂ ਬਿਨਾਂ ਸਰੀਰ ਨਹੀਂ ਕਹਿਣੇ 'ਚ ਆਉਂਦਾ, ਹੈ ਕਿ ਨਹੀਂ? ਜਿੰਨਾ ਚਿਰ ਮਣੀਪੁਰ ਵਾਲਾ ਅੰਦਰ ਨਾ ਗਿਆ ਹੋਵੇ, ਉਨਾ ਚਿਰ ਕਾਹਨੂੰ ਗੱਲ ਬਣਦੀ ਹੈ। ਬਹਾਦਰਾ ਬਹੂਦਰਾ ਵਾਲਾ ਕਿੱਥੇ ਕੰਮ ਕਰਦਾ? ਕਿਉਂ ਭਾਊ, ਇੰਝ ਹੀ ਨਾ ਗੱਲ। ਮਣੀਪੁਰ ਵਾਲਾ ਅੜੇ ਗੱਡੇ ਕੱਢਦਾ ਮਣੀਪੁਰ ਵਾਲਾ। ਸ਼ੁਗਲ ਮੇਲੇ ਹੀ ਆ ਭਰਾਵਾ, ਦਸ ਮਿੰਟ ਹੱਸ ਖੇਡ ਲਈਦਾ, ਸ਼ੁਗਲ ਮੇਲੇ ਕਰ ਲਈਦੇ ਆ। ਇੱਕ ਗੱਲ ਹੋਰ ਵੀ ਹੈ ਯਾਰ, ਬੰਦਾ ਉਵੇਂ ਬੈਠਾ ਹੋਵੇ ਤਾਂ ਭਕਾਈ ਮਾਰੀ ਜਾਂਦਾ ਰਹਿੰਦਾ, ਗੱਲਾਂ ਬਹੁਤ ਔੜਦੀਆਂ। ਆਹ ਸਾਲਾ ਜਦੋਂ live ਹੋ ਜੇ ਉਦੋਂ ਗੱਲ ਹੀ ਨਹੀਂ ਆਉਂਦੀ। ਪਤਾ ਨਹੀਂ ਤਾਂ ਕੋਈ ਸਾਹਮਣੇ ਨਹੀਂ ਹੁੰਦਾ ਯਾਰ, ਤਾਂ ਨਹੀਂ ਆਉਂਦੀ, ਕੀ ਚੱਕਰ ਕੀ ਹੈ? ਕੋਈ ਬੰਦੇ ਜੁੜਨ ਕੋਈ ਮਾੜੇ ਮੋਟੇ, ਫਿਰ ਤਾਂ ਬੰਦਾ ਗੱਲਾਂ ਵੀ ਕਰੀ ਜਾਂਦਾ, ਆਈ ਜਾਂਦੀਆਂ ਗੱਲਾਂ, ਹੌਸਲੇ ਨਾਲ ਹੀ ਹੋਈ ਜਾਂਦਾ ਸਾਰਾ ਕੰਮ। ਹੈ ਕਿ ਨਹੀਂ?
ਜੁੜ ਜਿਆ ਕਰੋ ਯਾਰ, ਹੌਸਲਾ ਵਧਾਇਆ ਕਰੋ ਵੀਰ ਭਰਾ ਦਾ ਕਿਸੇ ਦਾ। ਜੁੜਨਾ ਚਾਹੀਦਾ। ਚਲੋ ਕੋਈ ਨਹੀਂ, ਜ਼ੀਰੋ ਤੋਂ ਹੀ ਕੰਮ ਸਟਾਰਟ ਹੁੰਦੇ ਹੁੰਦੇ ਨੇ। ਜ਼ੀਰੋ ਤੋਂ ਹੀ ਸ਼ੁਰੂ ਕਰਦਾ ਹਰ ਇੱਕ ਮਿਲੀਅਨ, ਬਿਲੀਅਨਰ, ਸਾਰੇ ਜ਼ੀਰੋ ਤੋਂ ਹੀ ਸ਼ੁਰੂ ਕਰਦੇ ਆ। ਬਾਕੀ ਗਰਮੀ ਬਹੁਤ ਹੋ ਗਈ ਬਾਈ ਯਾਰ, ਬਹੁਤ ਜ਼ਿਆਦਾ। ਕਣਕਾਂ ਕੁਣਕਾਂ ਦਾ ਕੀ ਹਾਲ ਆ ਬਾਈ? ਸੁੱਖ ਸ਼ਾਂਤੀ ਆ ਸਾਰੇ ਵਧੀਆ? ਝਾੜ ਝੂੜ ਚੰਗੇ ਆ ਇਸ ਵਾਰ? ਵੱਢੀ ਕਿਸੇ ਨੇ ਕਿ ਨਹੀਂ ਹਲੇ? ਝਾੜ ਝੂੜ ਕਿੱਦਾਂ ਦੱਸਿਓ ਯਾਰ, ਆਪਾਂ ਤਾਂ ਵੱਢਣੀ ਆ ਹਜੇ। ਬਾਬਾ ਸੁੱਖ ਰੱਖੇ ਯਾਰ, ਕਿਸੇ ਕਿਸਾਨ ਭਰਾ ਦੀ ਫਸਲ 'ਤੇ ਕੋਈ ਮਾੜਾ ਟਾਈਮ ਨਾ ਆਵੇ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਕਿਸਾਨ ਭਰਾਵਾਂ ਨੂੰ, ਕਿਸੇ ਦੀ ਫਸਲ 'ਤੇ ਕੋਈ ਕਰੋਪੀ ਨਾ ਆਵੇ। ਬਾਬਾ ਬਹੁਤਾ ਬਹੁਤਾ ਦੇਵੇ ਕਿਸਾਨ ਵੀਰਾਂ ਨੂੰ, ਸੁੱਖ ਸੁੱਖਾਂ ਨਾਲ, ਖੁਸ਼ੀਆਂ ਖੁਸ਼ੀਆਂ ਨਾਲ ਫਸਲਾਂ ਵੱਢੀਆਂ ਜਾਣ, ਦਾਣੇ ਘਰੇ ਆਉਣ। Welcome to live chat. Remember to guard your privacy and abide by our community guidelines. Learn more. ਇੱਕ ਤਾਂ ਕਮਿਊਨਿਟੀ ਗਾਈਡਲਾਈਨਸ ਬੜੀਆਂ ਨੇ ਇਹਨਾਂ ਦੀਆਂ, YouTube ਵਾਲਿਆਂ ਦੀਆਂ, Facebook ਵਾਲਿਆਂ ਦੀਆਂ। ਬੰਦੇ ਨੂੰ ਗੱਲਾਂ ਵੀ ਸੋਚ ਸਮਝ ਕੇ ਕਰਨੀਆਂ ਪੈਂਦੀਆਂ। ਮਾੜੀ ਜਿਹੀ ਕੋਈ ਗੱਲ ਔਕਾਤੋਂ ਬਾਹਰ ਹੋ ਗਈ ਤਾਂ ਨਾਲ ਦੀ ਨਾਲ ਇਹ ਕਾਪੀਰਾਈਟ ਦਾ ਮਸਲਾ ਬਣਾ ਲੈਂਦੇ ਆ। ਕਿਵੇਂ ਬਾਈ, ਝਾੜ ਝੂੜ ਤਾਂ ਦੱਸਿਓ ਯਾਰ ਕੋਈ, ਕਿਵੇਂ ਝਾੜ ਝੂੜ ਐਤਕੀ ਚੰਗੇ ਆ ਝਾੜ ਕਣਕਾਂ ਦੇ ਕਿ ਕਿਵੇਂ ਆ? ਦੱਸਦੇ ਆ ਇਸ ਵਾਰ ਚੰਗੇ ਆ ਝਾੜ ਕਣਕਾਂ ਦੇ। ਚਲੋ ਬਾਬਾ ਸੁੱਖ ਰੱਖੇ, ਬਹੁਤਾ ਬਹੁਤਾ ਹੋਵੇ ਝਾੜ। ਇਹੀ ਦੋ ਫਸਲਾਂ ਹੁੰਦੀਆਂ ਜੱਟ ਦੀਆਂ, ਕਿਸਾਨ ਦੀਆਂ, ਹਾੜੀ ਅਤੇ ਸਾਉਣੀ।
ਇਸੇ 'ਤੇ ਜੱਟ ਨਿਰਭਰ ਹੁੰਦਾ ਬਈ, ਇਹਨਾਂ ਦੋਨਾਂ ਫਸਲਾਂ 'ਤੇ। ਹੋਰ ਤਾਂ ਕਿਹੜਾ ਜੱਟ ਦੇ ਜਹਾਜ਼ ਚੱਲਦੇ ਹੁੰਦੇ ਹੈਗੇ, ਹੈ ਕਿ ਨਹੀਂ? ਬਸ ਆਹ ਹਾੜੀ ਸਾਉਣੀ 'ਤੇ ਨਿਰਭਰ ਹੁੰਦਾ ਜੱਟ ਕਿਸਾਨ। ਇਸੇ ਦੋ ਫਸਲਾਂ 'ਤੇ ਧੀ ਪੁੱਤ ਦਾ ਵਿਆਹ ਕਰਨਾ ਹੁੰਦਾ ਹੈ, ਕਰਜ਼ਾ ਤਾਰਨਾ ਹੁੰਦਾ ਹੈ, ਕੋਈ ਕਿਸੇ ਨੇ ਘਰ ਪਾਉਣਾ ਹੈ, ਕਿਸੇ ਨੇ ਵਿਆਹ ਕਰਨਾ ਧੀ ਪੁੱਤ ਦਾ, ਕਿਸੇ ਨੇ ਕੋਈ ਕਰਜ਼ਾ ਤਾਰਨਾ, ਕਿਸੇ ਨੇ ਦੇਣਾ ਲੈਣਾ ਕਿਸੇ ਦਾ। ਪਰਮਾਤਮਾ ਸੁੱਖ ਰੱਖੇ ਕਿਸਾਨਾਂ 'ਤੇ। ਸਰਕਾਰ ਤਾਂ ਦੁਸ਼ਮਣ ਬਣੀ ਹੋਈ ਹੈ ਕਿਸਾਨਾਂ ਦੀ। ਚਲੋ ਰੱਬ ਹੀ ਵੈਰੀ ਨਾ ਬਣੇ ਤਾਂ ਚੰਗੀ ਗੱਲ ਹੈ, ਰੱਬ ਸਾਥ ਦੇਵੇ। ਆਹ ਸਾਡੇ ਇੱਧਰ ਬਈ ਕੋਰ ਵਾਲੇ ਸਾਈਡ ਗੜੇਮਾਰੀ ਹੋਈ ਹੈ ਯਾਰ। ਕਿਸਾਨਾਂ ਦੇ ਜਮਾਂ ਹੀ ਪੱਲੇ ਕੱਖ ਨਹੀਂ ਰਿਹਾ ਯਾਰ, ਸਾਰੀ ਫਸਲ ਤਹਿ ਨਹਿ ਕਰ ਗਿਆ ਰੱਬ। ਬਈ ਯਾਰ ਜੇ ਆਪਾਂ ਹਿਸਾਬ ਲਾਈਏ ਤਾਂ ਮਤਲਬ ਆਪਾਂ ਰੱਬ ਨੂੰ ਦੋਸ਼ ਤਾਂ ਦੇ ਦਿੰਦੇ ਹਾਂ, ਰੱਬ ਨੇ ਐਂ ਕਰਤਾ, ਐਂ ਕਰਤਾ। ਆਪਾਂ ਆਪਣਾ ਕੀਤਾ ਕਰਾਇਆ ਭੁੱਲ ਜਾਂਦੇ ਹਾਂ। ਲੋਕ ਵੀ ਰੱਬ ਨੂੰ ਟੱਬ ਦੱਸਣ ਲੱਗ ਰਹੇ ਨੇ ਹੁਣ, ਹੈ ਕਿ ਨਹੀਂ? ਲੋਕ ਵੀ ਰੱਬ ਨੂੰ ਟੱਬ ਦੱਸੀ ਜਾਂਦੇ ਨੇ, ਰੱਬ ਵੀ ਕੀ ਕਰੇ, ਲੋਕਾਂ ਵਰਗਾ ਰੱਬ ਹੋਈ ਜਾਂਦਾ। ਜਿਵੇਂ ਲੋਕ ਪਾਪ ਕਮਾਈ ਜਾਂਦੇ, ਉਵੇਂ ਰੱਬ ਲੋਕਾਂ ਨੂੰ ਉਸੇ ਪਾਪ ਦਾ ਫਲ ਦੇਈ ਜਾਂਦਾ। ਬਾਬੇ ਦੀ ਮਿਹਰ ਆ ਸਾਡੇ ਤਾਂ, ਸੰਤਾਂ ਮਹਾਂਪੁਰਸ਼ਾਂ ਬਾਬਾ ਭਗਵਾਨ ਦਾਸ ਜੀ ਦੀ ਕਿਰਪਾ ਹੈ ਸਾਡੇ ਪਿੰਡ 'ਤੇ। ਨਹੀਂ ਤਾਂ ਬਈ ਸਾਡੇ ਨੇੜੇ ਨੇੜੇ ਪਿਛਲੀ ਵਾਰ ਆ ਸਾਡੇ ਚਾਰ ਕਿਲੋਮੀਟਰ ਝੰਡੂਕਾ, ਉੱਥੇ ਮਤਲਬ ਕਿ ਰੱਬ ਵੱਲੋਂ ਹੈ ਨਾ, ਕੁਦਰਤ ਵੱਲੋਂ ਨੁਕਸਾਨ ਬੜਾ ਹੋਇਆ ਸੀਗਾ ਕਿਸਾਨੀ ਦਾ, ਫਸਲਬਾੜੀ ਦਾ। ਐਤਕੀਂ ਆਹ ਥੋੜ੍ਹੀ ਦੂਰ ਹੀ ਹੈਗਾ ਕੋਰ ਵਾਲਾ ਸਾਈਡ, ਭੰਮੇ ਭੁੰਮੇ ਬਾਈ ਕੁਛ ਵੀ ਨਹੀਂ ਛੱਡਿਆ ਯਾਰ, ਕੁਛ ਵੀ। ਭਾਵੇਂ ਤਾਂ ਕੋਈ ਚਾਲੀ ਕਿੱਲੇ ਕਿਸੇ ਦੀ ਕਣਕ ਸੀ ਅਤੇ ਭਾਵੇਂ ਕਿਸੇ ਦੀ ਸੌ ਕਿੱਲਾ ਸੀ ਅਤੇ ਭਾਵੇਂ ਕਿਸੇ ਦੀ ਕਿੱਲਾ ਸੀ। ਵਾਢਿਓ ਲਾ ਹੀ ਵਿਛਾ ਗਿਆ ਰੱਬ, ਬੱਲੀਆਂ ਝਾੜਤੀਆਂ, ਇੱਕ ਦਾਣਾ ਵੀ ਨਹੀਂ ਬਚਿਆ, ਇੱਕ ਦਾਣਾ ਵੀ। ਪਸ਼ੂਆਂ ਦੇ ਖਾਣ ਨੂੰ ਪੱਠਾ ਚਾਰਾ ਬੀਜਿਆ ਸੀ ਜਿਹੜਾ, ਉਹ ਵੀ ਸਾਰਾ ਖਤਮ ਕਰਤਾ। ਅਤੇ ਲੋਕ ਰੋਈ ਜਾਂਦੇ ਆ, ਕੁਰਲਾਈ ਜਾਂਦੇ ਆ, ਸਾਡੇ ਨਾਲ ਐਂ ਹੋ ਗਿਆ, ਐਂ ਹੋ ਗਿਆ। ਬੰਦੇ ਨੂੰ ਚਲੋ ਜੋ ਹੋਇਆ ਮਾੜਾ ਹੋਇਆ, ਬਹੁਤ ਮਾੜਾ ਹੋਇਆ ਹੈ ਨਾ। ਜੱਟ ਦੀ ਇਹੀ ਫਸਲ ਹੁੰਦੀ ਹੈ, ਇਸੇ 'ਤੇ ਨਿਰਭਰ ਹੁੰਦਾ, ਬਹੁਤ ਮਾੜਾ ਹੋਇਆ। ਚਲੋ ਆਪਾਂ ਇਹ ਨਹੀਂ ਕਹਿੰਦੇ ਚੰਗਾ ਹੋਇਆ, ਬਹੁਤ ਮਾੜਾ ਹੋਇਆ। ਪਰ ਬਾਈ ਜੇ ਆਪਾਂ ਇੱਕ ਹਿਸਾਬ ਲਾਈਏ ਤਾਂ ਲੋਕਾਂ ਵਰਗਾ ਹੋਈ ਜਾਂਦਾ ਰੱਬ। ਜਿਵੇਂ ਲੋਕ ਰੱਬ ਨੂੰ ਟੱਬ ਦੱਸੀ ਜਾਂਦੇ ਆ, ਉਵੇਂ ਰੱਬ ਲੋਕਾਂ ਨੂੰ ਲੋਕਾਂ ਦੇ ਕੀਤੇ ਕਰਾਏ ਦਾ ਫਲ ਦੇਈ ਜਾਂਦਾ। ਜਿਵੇਂ ਲੋਕ ਪਾਪ ਕਰੀ ਜਾਂਦੇ ਆ, ਉਵੇਂ ਰੱਬ ਲੋਕਾਂ ਨੂੰ ਕੀਤੇ ਹੋਏ ਫ ਪਾ ਪਾਪ ਦਾ ਫਲ ਦੇਈ ਜਾਂਦਾ। ਸੋ ਇਸ ਕਰਕੇ ਬਾਈ ਹੱਥ ਜੋੜ ਕੇ ਬੇਨਤੀ ਹੈ, ਕਿਸੇ ਦਾ ਮਾੜਾ ਨਾ ਕਰੋ, ਕਿਸੇ ਦਾ ਮਾੜਾ ਨਾ ਸੋਚੋ, ਸਭ ਦਾ ਭਲਾ ਕਰਿਆ ਕਰੋ, ਸਰਬੱਤ ਦਾ ਭਲਾ ਸੋਚਿਆ ਕਰੋ, ਕਰਿਆ ਕਰੋ, ਠੀਕ ਹੈ ਨਾ? ਤਾਂ ਰੱਬ ਤੁਹਾਨੂੰ ਬਹੁਤਾ ਬਹੁਤਾ ਦੇਊਗਾ।
ਗਰੰਟੀ ਹੈ ਬਾਈ, ਕਿਤੇ ਮਰਜ਼ੀ ਪਰਤਿਆ ਲਿਓ, ਪਰਖ ਲਿਓ, ਕਿਤੇ ਮਰਜ਼ੀ ਅਜ਼ਮਾ ਲਿਓ। ਜੇ ਤੁਸੀਂ ਕਿਸੇ ਵੀ ਗਰੀਬ ਦਾ ਜਾਂ ਕਿਸੇ ਦਾ, ਕਿਸੇ ਦਾ ਵੀ, ਕਿਸੇ ਦਾ ਵੀ, ਚਾਹੇ ਉਹ ਗਰੀਬ ਹੈ, ਚਾਹੇ ਉਹ ਅਮੀਰ ਹੈ, ਜੋ ਵੀ ਹੈ, ਭਾਵੇਂ ਤਾਂ ਕੋਈ ਆਹ ਲੈਵਲ ਦਾ ਅਤੇ ਭਾਵੇਂ ਕੋਈ ਆਹ ਲੈਵਲ ਦਾ, ਠੀਕ ਹੈ। ਤੁਸੀਂ ਜਦੋਂ ਜ਼ੀਰੋ ਲੈਵਲ ਤੋਂ ਲੈ ਕੇ ਹਾਈ ਲੈਵਲ ਵਾਲੇ ਬੰਦੇ ਤੱਕ ਸਭ ਦਾ ਚੰਗਾ ਸੋਚਣ ਲੱਗ ਜਾਓਗੇ ਨਾ, ਤੁਸੀਂ ਇੰਨਾ ਕੁ ਚੰਗਾ ਸੋਚੋਗੇ ਨਾ, ਤਾਂ ਰੱਬ ਤੁਹਾਡਾ ਇੰਨਾ ਚੰਗਾ ਕਰੂਗਾ। ਹੰਡਰਡ ਐਂਡ ਵਨ ਪਰਸੈਂਟ ਅਜ਼ਮਾਈ ਹੋਈ ਗੱਲ ਹੈ। ਹਾਂ, ਟਾਈਮ ਜ਼ਰੂਰ ਲੱਗਦਾ, ਰੱਬ ਜਦੋਂ ਫਲ ਦਿੰਦਾ, ਰੱਬ ਦੇ ਫਲ ਦੇਣ 'ਚ ਟਾਈਮ ਜ਼ਰੂਰ ਲੱਗਦਾ, ਮਿਹਨਤ ਦਾ ਮੁੱਲ ਪੈਣ 'ਚ ਟਾਈਮ ਜ਼ਰੂਰ ਲੱਗਦਾ, ਪਰ ਹੰਡਰਡ ਐਂਡ ਵਨ ਪਰਸੈਂਟ ਬਾਈ ਜੀ ਮਿਹਨਤ ਨੂੰ ਫਲ ਲੱਗਦਾ ਹੀ ਲੱਗਦਾ, ਠੀਕ ਹੈ। ਸੋ ਇਸ ਕਰਕੇ ਕਿਸੇ ਦਾ ਮਾੜਾ ਨਾ ਕਰਿਆ ਕਰੋ, ਕਿਸੇ ਦਾ ਮਾੜਾ ਨਾ ਸੋਚਿਆ ਕਰੋ, ਪਰਮਾਤਮਾ ਦਾ ਨਾਂ ਲਿਆ ਕਰੋ, ਵਾਹਿਗੁਰੂ ਦਾ ਸ਼ੁਕਰ ਅਦਾ ਕਰਿਆ ਕਰੋ, ਸਭ ਦਾ ਚੰਗਾ ਸੋਚਿਆ ਕਰੋ, ਸ ਸਰਬੱਤ ਦਾ ਭਲਾ ਕਰਿਆ ਕਰੋ। ਤਾਂ ਵੇਖਿਓ ਤੁਹਾਡੀ ਗੁੱਡੀ ਦਿਨਾਂ 'ਚ ਹੀ ਚੜ੍ਹ ਜੂਗੀ, ਤੁਹਾਡੀ ਫਸਲ ਵੀ ਚੰਗੀ ਹੋਇਆ ਕਰੂ, ਤੁਸੀਂ ਜੋ ਮਿਹਨਤ ਕਰਦੇ ਹੋ ਤੁਹਾਡੀ ਮਿਹਨਤ ਨੂੰ ਵੀ ਰੰਗ ਭਾਗ ਲੱਗਣਗੇ, ਪਰਮਾਤਮਾ ਰੰਗ ਭਾਗ ਲਾਊਗਾ ਤੁਹਾਡੀ ਮਿਹਨਤ ਨੂੰ ਵੀ। ਪਰ ਜਦੋਂ ਆਪਾਂ ਸਾੜਾ ਕਰਨ ਲੱਗ ਜਾਂਦੇ ਹਾਂ ਲੋਕਾਂ ਦਾ ਜਾਂ ਕਿਸੇ ਦਾ ਮਾੜਾ ਕਰਨ ਲੱਗ ਜਾਂਦੇ ਹਾਂ, ਅੱਜ ਕੱਲ੍ਹ ਬਈ ਭਰਾ ਭਰਾ 'ਤੇ ਸੜੀ ਬਲੀ ਜਾਂਦਾ, ਮੱਚੀ ਜਾਂਦਾ ਯਾਰ, ਹੈਂ, ਤਾਂ ਫਿਰ ਰੱਬ ਆਪਣੀ ਮਿਹਨਤ ਨੂੰ ਫਲ ਕਿਵੇਂ ਲਾ ਦੂਗਾ ਜਦੋਂ ਆਪਾਂ ਆਪਣੇ ਢਿੱਡੋਂ ਜੰਮੇ ਸਕੇ ਭਰਾ ਦਾ ਹੀ ਮਾੜਾ ਸੋਚੀ ਜਾਂਦੇ ਹਾਂ। ਅੱਜ ਕੱਲ੍ਹ ਦੇ ਲੋਕਾਂ ਦਾ ਦੁਰਦਸ਼ਾ ਇਹ ਹੋਈ ਪਈ ਹੈ ਕਿ ਉਹ ਬੰਦਾ ਰੋਟੀ ਕਿਵੇਂ ਖਾ ਰਿਹਾ ਅੱਜ ਰੱਜ ਕੇ, ਉਹਦੀ ਥਾਲੀ 'ਚ ਜੋ ਪਿਆ ਉਹ ਮੇਰੀ ਥਾਲੀ 'ਚ ਹੋਣਾ ਚਾਹੀਦਾ ਸੀ, ਜਦ ਕਿ ਜੋ ਉਹ ਖਾ ਰਿਹਾ ਉਹਦੇ ਤੋਂ ਬਿਹਤਰ ਬੈਟਰ ਡਿਜ਼ਰਵ ਕਰੀ ਜਾਂਦੇ ਹਾਂ ਆਪਾਂ, ਖਾਈ ਜਾਂਦੇ ਹਾਂ। ਆਪਣੀ ਥਾਲੀ 'ਚੋਂ ਸਾਹਮਣੇ ਨਾਲੋਂ ਚੰਗਾ ਰਾਸ਼ਨ ਪਿਆ, ਚੰਗੀ ਰੋਟੀ ਪਾਣੀ ਪਿਆ, ਉਹ ਪਾਣੀ ਪੀ ਰਿਹਾ, ਆਪਾਂ ਦੁੱਧ ਪੀ ਰਹੇ ਹਾਂ, ਠੀਕ ਹੈ। ਉਹ ਸਾਦੀ ਰੋਟੀ ਖਾ ਰਿਹਾ, ਆਪਾਂ ਮੀਟ ਨਾਲ ਖਾ ਰਹੇ ਹਾਂ ਜਾਂ ਪਨੀਰ ਨਾਲ ਖਾ ਰਹੇ ਹਾਂ, ਹੈ ਨਾ। ਪਰ ਫਿਰ ਵੀ ਲੋਕਾਂ ਨੂੰ ਸਾੜਾ ਹੈ, ਲੋਕ ਮੱਚਦੇ ਆ ਯਾਰ, ਕਿ ਫਿਰ ਵੀ ਕਹਿੰਦੇ ਆ ਕਿ ਜਿਹੜਾ ਸਾਹਮਣੇ ਵਾਲੇ ਦੀ ਥਾਲੀ 'ਚ ਪਿਆ ਉਹ ਮੇਰੀ ਥਾਲੀ 'ਚ ਕਿਉਂ ਹੋਵੇ, ਕਿਉਂ ਨਾ ਹੋਵੇ। ਤਾਂ ਫਿਰ ਰੱਬ ਬਈ ਮਿਹਨਤ ਨੂੰ ਫਲ ਕਿਵੇਂ ਲਾ ਦੂਗਾ, ਹੈ ਕਿ ਨਹੀਂ? ਸੋ ਇਸ ਕਰਕੇ ਭਰਾਵੋ, ਵੀਰੋ, ਸਭ ਦਾ ਭਲਾ ਕਰਿਆ ਕਰੋ, ਸਭ ਦਾ ਚੰਗਾ ਸੋਚਿਆ ਕਰੋ, ਕਿਸੇ ਦਾ ਮਾੜਾ ਨਾ ਸੋਚਿਆ ਕਰੋ, ਕਿਸੇ ਦਾ ਮਾੜਾ ਨਾ ਕਰਿਆ ਕਰੋ। ਹੰਡਰਡ ਐਂਡ ਵਨ ਪਰਸੈਂਟ ਪਰਤਿਆ ਕੇ ਵੇਖ ਲਿਓ, ਪਰਖ ਕੇ ਵੇਖ ਲਿਓ। ਜਦੋਂ ਤੁਸੀਂ ਕਿਸੇ ਦਾ ਚੰਗਾ ਸੋਚੋਗੇ, ਚੰਗਾ ਕਰੋਗੇ, ਤਾਂ ਰੱਬ ਤੁਹਾਡੀਆਂ ਨੀਤ, ਉਹ ਆਂਹਦੇ ਹੁੰਦੇ ਨੇ ਨੀਤਾਂ ਨੂੰ ਮੁਰਾਦਾਂ ਨੇ ਬਈ। ਜੇ ਤੁਸੀਂ ਕਿਸੇ ਦਾ ਚੰਗਾ ਸੋਚੋਗੇ, ਚੰਗਾ ਕਰੋਗੇ, ਤਾਂ ਆਟੋਮੈਟਿਕਲੀ ਤੁਹਾਡਾ ਚੰਗਾ ਹੋਊਗਾ ਹੀ ਹੋਊਗਾ, ਪਰਮਾਤਮਾ ਤੁਹਾਡਾ ਭਲਾ ਕਰੂਗਾ ਹੀ ਕਰੂਗਾ।
ਠੀਕ ਹੈ। ਉਹ ਕਹਿੰਦੇ ਹੁੰਦੇ ਜੇ ਆਪਾਂ ਗੁਰੂ ਵੱਲ ਇੱਕ ਕਦਮ ਵਧਾਈਏ ਨਾ, ਪਰਮਾਤਮਾ ਕਹਿੰਦਾ ਇਨਸਾਨ ਨੂੰ ਕਿ ਤੂੰ ਮੇਰੇ ਵੱਲ ਇੱਕ ਕਦਮ ਚੱਲ ਕੇ ਆ ਅਤੇ ਮੈਂ ਤੇਰੇ ਵੱਲ ਦਸ ਕਦਮ ਚੱਲ ਕੇ ਆਊਂਗਾ। ਪਰ ਫਿਰ ਵੀ ਇਹ ਇਨਸਾਨ ਗਲਤੀਆਂ ਦਾ ਪੁਤਲਾ ਹੈ। ਆਪਾਂ ਕਹਿੰਦੇ ਹਾਂ, ਆਪਾਂ ਗੱਲਾਂ ਸੁਣ ਤਾਂ ਲੈਂਦੇ ਹਾਂ, ਆਪਾਂ ਨੂੰ ਗੱਲਾਂ ਚੰਗੀਆਂ ਵੀ ਲੱਗਦੀਆਂ, ਪਰ ਆਪਾਂ ਉਹ ਗੱਲਾਂ 'ਤੇ ਅਮਲ ਨਹੀਂ ਕਰਦੇ ਜੋ ਸਭ ਲਈ ਚੰਗੀਆਂ ਹੁੰਦੀਆਂ। ਸੋ ਇਸ ਕਰਕੇ ਮੇਰੇ ਵੀਰ ਰੱਬ ਤੋਂ ਡਰਿਆ ਕਰੋ ਯਾਰ। ਦੇਖੋ ਦੁਨੀਆ 'ਚ ਕੀ ਕੀ ਹੋਈ ਜਾਂਦਾ ਬਾਈ, ਦੁਨੀਆ 'ਚ ਜੋ ਜੋ ਹੋਈ ਜਾਂਦਾ ਉਹਨੂੰ ਵੇਖ ਕੇ ਹੀ ਯਾਰ ਮਾੜਾ ਮੋਟਾ ਸਮਝੋ। ਮੈਂ ਨਹੀਂ ਕਹਿੰਦਾ ਮੈਂ ਤੁਹਾਨੂੰ ਭਾਸ਼ਣ ਦੇ ਰਿਹਾ, ਤੁਹਾਨੂੰ ਗਿਆਨ ਵੰਡ ਰਿਹਾ, ਮੈਂ ਬਹੁਤ ਚੰਗਾ, ਮੈਂ ਬਹੁਤ ਸਿਆਣਾ। ਮੇਰੇ ਤੋਂ ਬਾਈ ਬੜੀਆਂ ਗਲਤੀਆਂ ਹੋ ਜਾਂਦੀਆਂ ਜ਼ਿੰਦਗੀ 'ਚ ਯਾਰ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਠੀਕ ਹੈ। ਐਂਡ ਆਫ ਪਾਰਟ ਬਾਈ, ਆਨੰਦ ਲਿਆ ਕਰੋ, ਕਿਸੇ ਦਾ ਮਾੜਾ ਨਾ ਸੋਚੋ, ਨਾ ਮਾੜਾ ਕਰੋ, ਬਸ ਨਜ਼ਾਰੇ ਲਓ, ਬੁੱਲੇ ਲੁੱਟੋ। ਜ਼ਿੰਦਗੀ ਹੈ, ਜ਼ਿੰਦਗੀ ਇੱਕ ਵਾਰੀ ਮਿਲਣੀ ਹੈ, ਚੰਗੇ ਕਰਮ ਕਰਕੇ ਜਾਓ, ਠੀਕ ਹੈ। ਇੱਥੇ ਹੀ ਹੈ ਸਭ ਕੁਛ। ਜੇ ਮਾੜੇ ਕਰਮ ਕਰੋਗੇ ਤਾਂ ਉਹਦਾ ਫਲ ਵੀ ਇੱਥੇ ਹੀ ਮਿਲਣਾ, ਚੰਗੇ ਕਰਮ ਕਰੋਗੇ ਤਾਂ ਉਹਦਾ ਫਲ ਵੀ ਇੱਥੇ ਹੀ ਮਿਲਣਾ, ਠੀਕ ਹੈ। ਬਾਕੀ ਮਰਜ਼ੀ ਹੈ ਬਾਈ ਤੁਹਾਡੀ। ਚੰਗਾ ਲਾਈਟ ਗਈ ਚਲੀ ਯਾਰ। ਚਲੋ ਠੀਕ ਹੈ ਬਾਈ, ਧੰਨਵਾਦ। ਜੇ ਕੋਈ ਮਾੜਾ ਚੰਗਾ ਬੋਲਿਆ ਗਿਆ ਹੋਵੇ ਤਾਂ ਮਾਫੀ ਦਿਓ, ਭਰਾ ਤੁਹਾਡਾ ਨਿੱਕਾ, ਗਲਤੀ ਮੰਨਦੇ ਹਾਂ ਜੇ ਕੋਈ ਮਾੜਾ ਚੰਗਾ ਬੋਲਿਆ ਗਿਆ ਹੋਵੇ ਤਾਂ। ਬਾਕੀ ਸੋਚਿਓ ਜ਼ਰੂਰ ਜੋ ਕਿਹਾ। ਧੰਨਵਾਦ। ਓਕੇ ਬਾਈ।
ਹੋਰ ਚਾਚਾ ਭੈਣ ਚੋਦ ਰੱਖੀ ਐ।
ਬਾਈ ਲਾਡੀ ਆ ਗਿਆ, ਬਾਈ ਲਾਡੀ ਆ ਗਿਆ।
ਹੋਰ ਕੀ ਹਾਲ ਆ?
ਠੀਕ ਹੈ, ਠੀਕ ਹੈ। ਕਿਵੇਂ?
ਤਗੜੇ ਆ।
ਵਧੀਆ ਵਧੀਆ। ਹੋਰ ਫਿਰ?
ਕੱਲ ਮੰਗਲ ਲਾਈਟ ਤਾਂ ਸਾਢੇ ਪੰਜ ਆਊ।
ਲਾਈਟ ਕਣਕ ਕਰਕੇ ਕੱਟੀ ਆ ਫਿਰ।
ਹਾਂ ਤਾਂ ਹੋਰ ਠੀਕ ਹੈ।
ਵਧੀਆ, ਚੜ੍ਹਦੀ ਕਲਾ। ਤੂੰ ਸੁਣਾ, ਵਢਾ ਲਈ ਕਣਕ ਕਿ ਨਾ?
ਅੱਗੇ ਆਏ ਰਹਿੰਦੀ ਹੈ ਦੋ।
ਲੱਗਿਆ ਹਜੇ ਵਿੱਚ ਹਰੀ ਹੈ।
ਨਾ ਕਿ ਊਂ ਅੱਧੀ ਪਚੱਧੀ ਵਢਾ ਲਈ?
ਹੈਂ?
ਹਜੇ ਵਢਾ ਲਈ ਤੂੰ ਅੱਧੀ ਪਚੱਧੀ?
ਨਾ, ਕੁਝ ਨਹੀਂ ਵੱਢਿਆ।
ਅੱਛਾ, ਕਿ ਕਦੋਂ ਵਢਾਉਣੀ ਆ?
ਪਰਸੋਂ ਤੱਕ ਦੇਖਦੇ ਹਾਂ।
ਹੈਂ?
ਇਹ ਹਰੀ ਹੈ।
ਹੈਗੀ ਆ ਨਾ? ਹਾਂ, ਮੈਂ ਵੀ ਦੇਖਿਆ ਕਣਕ।
ਦੋ ਦਿਨ ਦਿਨ ਲੈਂਦੀ ਹੈ, ਮੁੜ ਕੇ ਫਿਰ ਜਾਂ ਇੱਥੇ ਆਵਾਂਗੇ।
ਉਹਦਾ ਕੀ ਫਾਇਦਾ ਹੈ ਨਾ।
ਆਹ ਉਹਦੇ ਨਾਲ ਤਾਂ ਇੱਥੇ ਵਧੀਆ ਆਪਦਾ ਘਰੇ ਬੈਠ ਜਾਂਦੇ ਆ।
ਖੜੀ, ਹਾਂ ਸਹੀ ਗੱਲ ਹੈ, ਨਾਲੇ ਕੰਮ।
ਉਹ ਮੱਲੀ ਨੇ ਬੰਦਾ ਹਫਤਾ ਹੋ ਗਿਆ ਬੰਦਾ ਵੱਡੀ ਨੂੰ ਕਣਕ ਆਈ ਮੱਲੀ ਮੱਲੀ ਨੇ।
ਕਿੰਨੇ? ਅੱਛਾ।
ਕਣਕ ਤੁਲੀ ਨਹੀਂ ਜਦੋਂ ਉੱਥੇ ਜਾ ਕੇ ਤੁਲੀ ਨਹੀਂ ਚੌਦਾਂ ਭਰ ਲਿਆ ਸੀ।
ਬਾਕੀ ਜੋ ਮੈਂ ਗੱਲਾਂ ਕਰੀ ਜਾਂਦਾ ਬਈ, ਕੋਈ ਨਹੀਂ ਸੁਣਦਾ ਇਹ ਗੱਲਾਂ। ਸਾਰਿਆਂ ਨੂੰ ਬੋਰਿੰਗ ਲੱਗਦੀਆਂ ਇਹ ਗੱਲਾਂ, ਕਿ ਤਾਂ ਬੋਰ ਕਰੀ ਜਾਂਦਾ। ਲੋਕ ਪਤਾ ਕੀ ਚਾਹੁੰਦੇ? ਲੋਕ ਚਾਹੁੰਦੇ ਸ਼ੁਗਲ, ਠੀਕ ਹੈ। ਲੋਕ ਚਾਹੁੰਦੇ ਆ ਵੀ ਬਸ ਕੋਈ ਨੰਗਾ ਹੋਵੇ, ਨੱਚੀ ਜਾਂਦਾ ਹੋਵੇ ਅਤੇ live ਹੋਇਆ ਪਿਆ ਹੋਵੇ। ਬਸ ਲੋਕ ਇਹ ਚਾਹੁੰਦੇ ਵੀ ਉਹ ਵੇਖਣਾ, ਉਹੋ ਜਿਹਾ ਨੰਗ ਧੜੰਗਾ ਕੰਮ ਵੇਖਣਾ, ਜਾਂ ਕਿਸੇ ਜਨਾਨੀ ਨੇ ਕਿਸੇ ਨੂੰ ਆਪਦੇ ਘਰ ਵਾਲੇ ਨੂੰ ਵੱਢ ਕੇ ਡਰੰਮ 'ਚ ਪੈਕ ਕਰਿਆ ਹੋਵੇ, ਠੀਕ ਹੈ, ਉਹ ਵੀਡੀਓ ਵੇਖਣੀ ਹੈ ਲੋਕਾਂ ਨੇ। ਕੋਈ ਨੰਗੀ ਹੋ ਕੇ ਨੱਚੀ ਜਾਂਦੀ ਉਹ ਵੇਖਣੀ ਹੈ ਕਿਸੇ ਲੋਕਾਂ ਨੇ। ਮੈਂ ਕੱਲ੍ਹ ਕੋਈ ਵੀਡੀਓ ਦੇਖੀ, ਕੋਈ ਕੁੜੀ ਸੀ ਅਤੇ ਮੁੰਡਾ ਸੀ, ਰੋਡ 'ਤੇ ਲੜ ਪਏ। ਮੁੰਡੇ ਨੇ ਤਾਂ ਉਹਦੇ ਇੱਥੋਂ ਕੋਲਰ ਨੂੰ ਹੱਥ ਪਾਇਆ ਕੁੜੀ ਦੇ ਨੂੰ, ਸ਼ਰੇਆਮ ਦਿਸੀ ਜਾਂਦਾ ਵੀਡੀਓ 'ਚ। ਕੁੜੀ ਨੇ ਕੀ ਕੀਤਾ, ਉਹਦੇ ਕੋਲਰ ਨੂੰ ਐਂ ਹੱਥ ਪਾਇਆ ਸੀ ਮੁੰਡੇ ਨੇ ਕੁੜੀ ਦੇ ਨੂੰ, ਅਤੇ ਕੁੜੀ ਨੇ ਕੀ ਕੀਤਾ, ਉਹਦੇ ਮੁੰਡੇ ਦੇ ਕੋਲਰ ਨੂੰ ਹੱਥ ਛੱਡ ਕੇ ਅਤੇ ਆਪਣੀ ਲੋਅਰ ਨੂੰ ਹੱਥ ਪਾਇਆ, ਪੱਟਾਂ ਤੱਕ ਲੋਅਰ ਲਾਹ ਲਈ, ਬਿਲਕੁਲ ਹਲਫ ਨੰਗੀ ਹੋ ਗਈ ਕੁੜੀ, ਠੀਕ ਹੈ। ਹਲਫ ਨੰਗੀ ਹੋ ਕੇ ਉਹਨੂੰ ਮਾਰਨ ਲੱਗ ਗਈ। ਮਤਲਬ ਕੁੜੀ ਦਾ ਮੋਟਿਵ ਇਹ ਸੀਗਾ ਕਿ ਮੈਂ ਨੰਗੀ ਹੋ ਗਈ, ਲੋਕ ਮੇਰਾ ਸਾਥ ਦੇਣਗੇ ਅਤੇ ਇਹਦੇ 'ਤੇ ਕੇਸ ਹੋਊਗਾ। ਇੱਕ ਗੰਦੀਆਂ ਸਰਕਾਰਾਂ ਨੇ ਜਿਹੜੀਆਂ, ਮਤਲਬ ਕਿ ਮੈਂ ਨਹੀਂ ਕਹਿੰਦਾ ਸਾਰੀਆਂ ਕੁੜੀਆਂ ਗਲਤ ਨੇ, ਕੁੜੀਆਂ ਸਹੀ ਨੇ, ਕੁੜੀਆਂ ਸਹੀ ਵੀ ਹੈਗੀਆਂ ਨੇ, ਸਾਰੇ ਗਲਤ ਵੀ ਨਹੀਂ ਹੁੰਦੇ, ਸਾਰੇ ਚੰਗੇ ਵੀ ਨਹੀਂ ਹੁੰਦੇ, ਸਾਰੇ ਮਾੜੇ ਵੀ ਨਹੀਂ ਹੁੰਦੇ। ਪਰ ਕੁਛ ਕੁ ਗਲਤ ਲੋਕਾਂ ਦੇ ਕਰਕੇ, ਮੁੰਡਿਆਂ 'ਤੇ ਸਰਕਾਰ ਦੇ ਕਰਕੇ, ਗ ਸਰਕਾਰ ਦੀਆਂ ਗਲਤ ਕਾਨੂੰਨ ਬਣਾਉਣ ਕਰਕੇ ਜਿਹੜੀਆਂ ਧਾਰਾ ਬਣਾਈਆਂ ਲੈ, ਹਰੇਕ ਮੂੰਹ ਚੱਕ ਕੇ, ਗਲਤੀ ਕੁੜੀ ਦੀ ਹੁੰਦੀ ਆ, ਮੂੰਹ ਚੱਕ ਕੇ ਜਾ ਕੇ ਦਰਖਾਸਤ ਦੇ ਦਿੰਦੀ ਆ, ਬੰਦਾ ਨੂੜਿਆ ਜਾਂਦਾ। ਨਾ ਪੁਲਿਸ ਐ, ਮਤਲਬ ਕਿ ਸਰਕਾਰ ਇਹ ਸੋਚਦੀ ਹੈ, ਕਾਨੂੰਨ ਇਹ ਸੋਚਦਾ ਕਿ ਯਾਰ ਬੰਦੇ 'ਤੇ ਕੁੜੀ ਨੇ ਪਰਚਾ ਕਰਾ ਤਾਂ ਦਿੱਤਾ, ਇਹ ਗਲਤ ਹੈਗਾ ਵੀ ਹੈ ਜਾਂ ਨਹੀਂ, ਆਪਾਂ ਪਤਾ ਕਰੀਏ। ਹੈਂ, ਉਹ ਮੁੰਡਾ ਵਿਚਾਰਾ ਨੂੜਿਆ ਜਾਂਦਾ ਹੈ, ਦਸ ਵੀਹ ਲੱਖ ਨੂੰ ਥਾਂ ਖੜ੍ਹਾ ਹੋ ਜਾਂਦਾ।
ਠੀਕ ਹੈ। ਸੋ ਮੇਰੇ ਕਹਿਣ ਦਾ ਮਤਲਬ ਵੀ ਲੋਕ ਇਹੋ ਜਿਹਾ ਕੁਛ ਚਾਹੁੰਦੇ ਆ ਕਿ ਇਹੋ ਜਿਹਾ ਕੁਛ ਚੱਲੇ। ਚੰਗੀਆਂ ਗੱਲਾਂ ਕੌਣ ਸੁਣਦਾ ਬਾਈ? ਕੋਈ ਨਹੀਂ ਸੁਣਦਾ ਯਾਰ। ਮੈਂ ਆਪ ਖੁਦ ਤੁਹਾਨੂੰ ਬੋਰਿੰਗ ਲੱਗਦਾ ਹੋਊ, ਪਤਾ ਮੈਂ, ਤੁਸੀਂ ਆਖਦੇ ਹੋਵੋਗੇ ਐਵੇਂ ਬੋਰ ਕਰੀ ਜਾਂਦਾ। ਚਲੋ ਠੀਕ ਹੈ ਬਾਈ, ਓਕੇ, ਸਤਿ ਸ਼੍ਰੀ ਅਕਾਲ, ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਜੇ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਹੋਣ ਤਾਂ ਬਾਈ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ 'ਚ ਜ਼ਰੂਰ ਦੱਸਿਓ। ਓਕੇ।